ਦਿੱਲੀ ਦੇ ਵਿੱਚ ਜਾਣ ਲਈ ਵੱਡੇ ਅੰਦੋਲਨ ਤੋਂ ਪਹਿਲਾਂ ਜਿਹੜੀ ਕਿਸਾਨਾਂ ਵੱਲੋਂ ਪੂਰੀ ਤਿਆਰੀ ਆ ਉਹ ਮੁਕੰਮਲ ਕਰ ਲਈ ਗਈ ਹੈ। ਉੱਧਰ ਹੀ ਦੂਸਰੇ ਪਾਸੇ ਸਰਕਾਰਾਂ ਵੱਲੋਂ ਵੀ ਜਿਹੜੇ ਪ੍ਰਬੰਧ ਨੇ ਉਹ ਪੁਖਤਾ ਕਰ ਲਏ ਗਏ ਨੇ ਕਿ ਕਿਸਾਨ ਕਿਸੇ ਵੀ ਤਰੀਕੇ ਦਿੱਲੀ ਦੇ ਵਿੱਚ ਜਿਹੜੀ ਐਂਟਰੀ ਨਾ ਕਰ ਸਕਣ।
ਸਾਹਿਬਜ਼ਾਦਿਆਂ ਨੂੰ ਜਦੋਂ ਨੀਹਾਂ 'ਚ ਚਿਣਿਆ ਜਾ ਰਿਹਾ ਤੇ ਦੀਵਾਰ ਜਿਹੜੀ ਆ, ਇੱਟ ਜਿਹੜੀ ਆ ਬਾਹਰ ਨੂੰ ਆਉਣ ਲੱਗ ਗਈ ਆ, ਤੇ ਇੱਟ ਨਹੀਂ ਭੰਨੀ, ਗੋਡਾ ਛਿੱਲਿਆ, ਅੰਗ ਛਿੱਲੇ ਗਏ ਸਾਹਿਬਜ਼ਾਦਿਆਂ ਦੇ। ਅਸੀਂ ਯਾਰ ਉਹਨਾਂ ਦੇ ਵਾਰਸ ਹਾਂ, ਇਹ ਸਾਨੂੰ ਕੰਕਰੀਟ ਦੀਆਂ ਦੀਵਾਰਾਂ ਕੀ ਕਰਨੀਆਂ? ਉਹ ਦੀਵਾਰਾਂ ਜਿਹਦੇ ਅਸੀਂ ਚਿਣੇ ਹੋਏ ਹਾਂ, ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੂੰ ਦੀਵਾਰਾਂ 'ਚ ਚਿਣਤਾ। ਇਹ ਦੀਵਾਰਾਂ ਕੱਢ ਕੇ ਸਾਨੂੰ ਰੋਕ ਦੇਣਗੇ, ਨਹੀਂ ਰੋਕਾਂਗੇ। ਜਿਵੇਂ ਉਹਨਾਂ ਨੇ ਘੱਗਰ ਦਰਿਆ 'ਚ ਖਾਈਆਂ ਪੁੱਟੀਆਂ ਨੇ, ਜਿਵੇਂ ਉਹਨਾਂ ਨੇ ਅੱਠ ਅੱਠ ਫੁੱਟ ਦੀਆਂ ਚੌੜੀਆਂ ਕੰਕਰੀਟ ਦੀਆਂ ਦੀਵਾਰਾਂ, ਜਿਵੇਂ ਉਹਨਾਂ ਨੇ ਪੱਥਰ ਲਿਆ ਕੇ ਉੱਥੇ ਕਰੇਨਾਂ ਦੇ ਨਾਲ ਸੁੱਟੇ ਨੇ, ਜਿਵੇਂ ਉਹਨਾਂ ਨੇ ਤਾਰਾਂ ਇੰਨੀ ਸਖਤ ਤਾਰ ਤਾਂ ਬਾਰਡਰ ਤੇ ਵੀ ਨਹੀਂ। ਇਹ ਤਾਂ ਦੁਨੀਆ ਜਿਹੜੀ ਆ ਇਹਨਾਂ ਨੂੰ ਲਾਹਨਤਾਂ ਪਾ ਰਹੀ ਆ। ਇਹ ਕਰਜ਼ਾ ਮਾਫੀ ਦੀ ਵੀ ਗੱਲ ਹੈ ਤੇ ਇਸੇ ਤਰ੍ਹਾਂ ਜਿਹੜਾ ਲਖੀਮਪੁਰ ਖੀਰੀ ਦਾ ਜਿਹੜਾ ਕੇਸ ਹੈ, ਉਹਦੇ ਵਿੱਚ ਅਜੇ ਟੈਣੀ ਨੇ ਅਜੇ ਤੱਕ ਅਸਤੀਫਾ ਨਹੀਂ ਦਿੱਤਾ, ਉਹ ਅਸਤੀਫਾ ਦੇਵੇ ਔਰ ਜਿਹੜੇ ਸਾਡੇ ਕਿਸਾਨ ਨਜਾਇਜ਼ ਤੌਰ ਤੇ ਜੇਲ੍ਹ 'ਚ ਬੰਦ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਸਾਡੇ ਦੋਵਾਂ ਹੱਥੀਂ ਲੱਡੂ ਆ। ਜੇ ਤਾਂ ਸਾਡੀਆਂ ਮੰਗਾਂ ਮੰਨੀਆਂ ਗਈਆਂ ਤੇ ਚੜ੍ਹਦੀ ਕਲਾ, ਤੇ ਜੇ ਸਾਡੇ ਤੇ ਤਸ਼ੱਦਦ ਤੇ ਜ਼ੁਲਮ ਕੀਤਾ ਤੇ ਫਿਰ ਇਹ ਜਿਹੜੀ ਪਾਰਟੀ ਆ, ਇਹ ਜਿਹੜੇ ਸਾਰੀ ਦੂਜੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ, ਉਹਨਾਂ ਸਾਰਿਆਂ ਨੂੰ ਇੱਕ ਮੈਸੇਜ ਹੋਏਗਾ। ਇਹ ਜਿਹੜੀ ਲੜਾਈ ਆ ਸਾਡੀ ਆਰ ਪਾਰ ਦੀ ਐਤਕੀ ਲੜਾਈ ਆ ਚੀਜ਼ ਹੈ। ਇਹ ਤਾਂ ਪੂਰੇ ਦੁਨੀਆ ਦੇ ਵਿੱਚ ਇਹ ਸਰਕਾਰ ਦੀ ਅਕਲ ਦਾ ਜਨਾਜ਼ਾ ਨਿਕਲ ਗਿਆ।
ਦਿੱਲੀ ਦੇ ਵਿੱਚ ਜਾਣ ਲਈ ਵੱਡੇ ਅੰਦੋਲਨ ਤੋਂ ਪਹਿਲਾਂ ਜਿਹੜੀ ਕਿਸਾਨਾਂ ਵੱਲੋਂ ਪੂਰੀ ਤਿਆਰੀ ਆ ਉਹ ਮੁਕੰਮਲ ਕਰ ਲਈ ਗਈ ਹੈ। ਉੱਧਰ ਹੀ ਦੂਸਰੇ ਪਾਸੇ ਸਰਕਾਰਾਂ ਵੱਲੋਂ ਵੀ ਜਿਹੜੇ ਪ੍ਰਬੰਧ ਨੇ ਉਹ ਪੁਖਤਾ ਕਰ ਲਏ ਗਏ ਨੇ ਕਿ ਕਿਸਾਨ ਕਿਸੇ ਵੀ ਤਰੀਕੇ ਦਿੱਲੀ ਦੇ ਵਿੱਚ ਜਿਹੜੀ ਐਂਟਰੀ ਨਾ ਕਰ ਸਕਣ। ਤਾਂ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਅਰਦਾਸ ਕੀਤੀ ਗਈ ਹੈ, ਕਿਉਂਕਿ ਭਲਕੇ ਜਿਹੜਾ ਦਿੱਲੀ ਦੇ ਲਈ ਕੂਚ ਕੀਤਾ ਜਾਣਾ। ਤਾਂ ਬਲਦੇਵ ਸਿੰਘ ਸਿਰਸਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਿਰਸਾ ਸਾਹਿਬ, ਸਭ ਤੋਂ ਪਹਿਲੇ ਤਾਂ ਅੱਜ ਅਰਦਾਸ ਕੀਤੀ ਗਈ, ਅੰਦੋਲਨ ਦੀ ਸ਼ੁਰੂਆਤ ਕੀਤੀ ਜਾਣੀ ਹੈ, ਕੀ ਕੁਝ ਤਿਆਰੀ ਤੁਹਾਡੇ ਵੱਲੋਂ ਹੈ ਤੇ ਕਿਸ ਤਰ੍ਹਾਂ ਦਾ ਪਲਾਨ ਆ ਸਾਰਾ ਉਹ ਲੀਕਿਆ ਜੀ?
ਜਿਹੜੀ ਤਿਆਰੀ ਦੀ ਗੱਲ ਹੈ ਨਾ, ਇਹ ਤੇ ਮੈਨੂੰ ਜ਼ਿਆਦਾ ਕਹਿਣ ਦੀ ਲੋੜ ਨਹੀਂ। ਸਾਡੀਆਂ ਤਿਆਰੀਆਂ ਕਿਸ ਤਰ੍ਹਾਂ ਦੀਆਂ ਨੇ ਇਹ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਜਿਹੜੀ ਆ ਉਹ ਤੁਹਾਨੂੰ ਦੱਸ ਰਹੀ ਆ। ਜਿਹੜੀਆਂ ਅੱਠ ਅੱਠ ਫੁੱਟ ਚੌੜੀਆਂ ਕੰਕਰੀਟ ਦੀਆਂ ਦੀਵਾਰਾਂ ਅੱਗੇ ਲੱਗ ਰਹੇ ਆ, ਉਹ ਕਿੱਲ ਲਾ ਰਹੇ ਨੇ, ਕਿੱਡੇ ਕਿੱਡੇ ਡੂੰਘੇ ਕਿੱਲ ਲੱਗ ਰਹੇ ਨੇ, ਕਿਸ ਤਰ੍ਹਾਂ ਘੱਗਰ ਦਰਿਆ ਦੇ ਵਿੱਚ ਉੱਥੇ ਖਾਈਆਂ ਪੁੱਟੀਆਂ ਜਾ ਰਹੀਆਂ ਨੇ, ਪੱਥਰ ਰੱਖੇ ਜਾ ਰਹੇ ਨੇ। ਇਹ ਤਿਆਰੀ ਤਾਂ ਉਹ ਤੁਹਾਨੂੰ ਸਾਡੇ ਨਾਲੋਂ ਬਿਹਤਰ ਦੱਸ ਰਹੇ ਨੇ। ਸਾਡੀ ਤਿਆਰੀ ਕੀ ਕਿਸ ਤਰ੍ਹਾਂ ਦੀ ਆ, ਬਹੁਤ ਚੜ੍ਹਦੀ ਕਲਾ ਦੀ ਆ। ਅੱਜ ਤਾਂ ਅਸੀਂ ਸਿਰਫ ਇੱਥੇ ਸ੍ਰੀ ਅਕਾਲ ਤਖਤ ਸਾਹਿਬ ਤੇ ਗੁਰੂ ਦਾ ਓਟ ਆਸਰਾ ਲੈ ਕੇ ਲੈਣ ਵਾਸਤੇ ਇੱਥੇ ਅਰਦਾਸ ਕੀਤੀ ਆ ਤੇ ਅੱਜ ਅਸੀਂ ਜਿਹੜੇ ਨੇ ਕੁਝ ਕੱਲ੍ਹ ਦੇ ਪਹੁੰਚ ਗਏ ਨੇ, ਕੋਈ ਅੱਜ ਚੱਲ ਜਾਣਗੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਸਾਡੇ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਅਤੇ ਜੋ ਕਿ ਅਠਾਰਾਂ ਉੱਤਰੀ ਭਾਰਤ ਦੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਉਹਦੀਆਂ ਸਹਿਯੋਗੀ ਜਥੇਬੰਦੀਆਂ ਵੱਲੋਂ ਸਾਡੀਆਂ ਦੋ ਫੋਰਮਾਂ ਬਣੀਆਂ ਨੇ।
ਤੇ ਇਹਨਾਂ ਦੋ ਫੋਰਮਾਂ ਵੱਲੋਂ ਸਾਂਝੇ ਤੌਰ ਦੇ ਉੱਤੇ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਤੇ ਅਸੀਂ ਜਿਹੜਾ ਕੱਲ੍ਹ ਦਿੱਲੀ ਦੇ ਵਿੱਚ ਜਾ ਰਹੇ ਹਾਂ। ਠੀਕ ਹੈ, ਅੱਜ ਸਰਕਾਰ ਦੇ ਨਾਲ ਮੀਟਿੰਗ ਆ, ਉਹ ਮੀਟਿੰਗ ਦੇ ਵਿੱਚ ਕੀ ਹੁੰਦਾ ਕੀ ਨਹੀਂ, ਪਰ ਸਾਨੂੰ ਨਹੀਂ ਲੱਗਦਾ ਕਿ ਮੀਟਿੰਗਾਂ ਦੇ ਵਿੱਚੋਂ ਕੁਝ ਨਿਕਲੇ, ਕਿਉਂਕਿ ਉਹ ਇੱਕ ਲੋਕਾਂ ਨੂੰ ਭੰਬਲ ਭੂਸੇ 'ਚ ਪਾਉਣਾ ਚਾਹੁੰਦੇ ਆ ਇਹ ਮੀਟਿੰਗਾਂ ਕਰਕੇ, ਤੇ ਇਸ ਕਰਕੇ ਉਹਨਾਂ ਦੇ ਵਿੱਚ ਅਸੀਂ ਝਾਂਸੇ 'ਚ ਨਹੀਂ ਆਉਣ ਵਾਲੇ। ਅਸੀਂ ਆਪਣੀ ਤਿਆਰੀ ਜਿਹੜੀ ਆ ਉਹ ਠੋਕ ਕੇ ਫੁੱਲ ਕੀਤੀ ਹੈ।
ਮੰਗਾਂ ਕੀ ਕੁਝ ਨੇ? ਕਿਉਂਕਿ ਲੰਬੇ ਸਮੇਂ ਤੋਂ ਪਹਿਲੇ ਵੀ ਜਦੋਂ ਧਰਨਾ ਲੱਗਿਆ, ਉਸ ਤੋਂ ਬਾਅਦ ਤੁਹਾਡੇ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਸਰਕਾਰ ਜੇਕਰ ਮੰਗਾਂ ਮੰਨੇਗੀ ਤਾਂ ਅਸੀਂ ਅੰਦੋਲਨ ਨਹੀਂ ਦੁਬਾਰਾ ਇਸ ਤਰ੍ਹਾਂ ਦਾ ਕਰਾਂਗੇ, ਪਰ ਅਜੇ ਤੱਕ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਅੰਦੋਲਨ ਵੱਡੇ ਪੱਧਰ 'ਤੇ ਮਿੱਥਿਆ ਗਿਆ। ਤਾਂ ਕੀ ਲੱਗਦਾ ਵਾ ਕਿ ਮੰਗਾਂ ਦੇ ਵਿੱਚ ਸਰਕਾਰ ਮੰਨੇਗੀ? ਕਿਉਂਕਿ ਜਿਹੜੀਆਂ ਮੰਗਾਂ ਤੁਸੀਂ ਰੱਖੀਆਂ ਨੇ, ਜੇਕਰ ਮੰਨੀਆਂ ਹੁੰਦੀਆਂ ਤਾਂ ਹੁਣ ਤੱਕ ਮੰਨੀਆਂ ਜਾ ਚੁੱਕੀਆਂ ਹੁੰਦੀਆਂ, ਤੇ ਨਹੀਂ ਮੰਨੀਆਂ ਗਈਆਂ ਤਾਂ ਉਸ ਦੇ ਪਿੱਛੇ ਕਾਰਨ ਕੀ ਹੈ? ਤਾਂ ਹੁਣ ਅੱਗੇ ਕਿਸ ਆਸ ਨਾਲ ਤੁਸੀਂ ਜਾ ਰਹੇ ਹੋ?
ਨਾ ਮੰਨਿਆ ਜਾਣ ਦੇ ਪਿੱਛੇ ਉਹਨਾਂ ਦੀ ਬਦਨੀਤੀ, ਜਿਹੜੀ ਕਿ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੇਸ਼ ਦੇ ਲੋਕਾਂ ਦੇ ਜਿੰਨੇ ਵੀ ਰੁਜ਼ਗਾਰ ਨੇ। ਤੁਸੀਂ ਇਹ ਦੇਖੋ ਕਿ ਇਹ ਜਿਹੜੇ ਕਾਲੇ ਕਾਨੂੰਨ ਜਿਸ ਤਰ੍ਹਾਂ ਬਣ ਰਹੇ ਨੇ, ਜੋ ਵੀ ਕੁਝ ਹੋ ਰਿਹਾ, ਇਹ ਸਾਰੇ ਦਾ ਸਾਰਾ ਜੋ ਵੀ ਹੈ ਇਹ ਕੇਵਲ ਤੇ ਕੇਵਲ ਕਾਰਪੋਰੇਟ ਘਰਾਣਿਆਂ ਨੂੰ ਦੇਣ ਵਾਸਤੇ ਆ। ਜੇ ਕਿਸਾਨ ਦੀ ਜ਼ਮੀਨ ਨਹੀਂ ਰਵੇਗੀ, ਮਜ਼ਦੂਰ ਨੂੰ ਮਜ਼ਦੂਰੀ ਕਿੱਥੋਂ? ਸਾਰਾ ਕੁਝ ਮਸ਼ੀਨੀ ਯੁੱਗ ਆ ਜਾਏਗਾ, ਫਿਰ ਸਾਰਾ ਕੁਝ ਉਹਨਾਂ ਹੀ ਹੋਵੇਗਾ। ਇਹ ਜਿਹੜਾ ਜੋ ਕੁਝ ਵੀ ਹੋ ਰਿਹਾ ਹੈ, ਇਹਦੇ ਨਾਲ ਜਿਸ ਤਰ੍ਹਾਂ ਕਿ ਹੁਣ ਛੋਟਾ ਦੁਕਾਨਦਾਰ ਜਿਹੜਾ, ਉਹਦਾ ਕੀ ਹਾਲ ਹੋਏਗਾ? ਛੋਟੇ ਦੁਕਾਨਦਾਰ ਕਿੱਥੋਂ ਰਹਿਣਗੇ? ਜਦੋਂ ਵੱਡੇ ਵੱਡੇ ਮਾਲ ਬਣ ਗਏ ਤੇ ਉੱਥੋਂ ਸੌਦਾ ਸਸਤਾ ਮਿਲੇਗਾ, ਜਿਹਨੂੰ ਸਸਤਾ ਮਿਲੇਗਾ ਉੱਥੇ ਜਾਏਗਾ। ਸੋ ਇਹ ਸਾਰਾ ਕੁਛ ਇਹ ਕਾਰਪੋਰੇਟ ਘਰਾਣਿਆਂ ਨੂੰ ਦੇਣ ਵਾਸਤੇ, ਆਮ ਲੋਕਾਂ ਦਾ ਜਿਹੜਾ ਉਹ ਘਾਣ ਕਰਨ ਵਾਸਤੇ ਉਹ ਇਹ ਸਾਰਾ ਕੁਝ ਕੀਤਾ ਜਾ ਰਿਹਾ। ਜਿਹੜੀ ਤੁਸੀਂ ਮੰਗਾਂ ਦੀ ਗੱਲ ਕੀਤੀ ਆ, ਮੰਗਾਂ ਦੇ ਵਿੱਚ ਜਿਸ ਤਰ੍ਹਾਂ ਕਿ ਪਿਛਲੀ ਵਾਰੀ ਇਹਨਾਂ ਨੇ ਤਿੰਨ ਕਾਲੇ ਕਾਨੂੰਨ ਤਾਂ ਰੱਦ ਕਰਤੇ, ਲੇਕਿਨ ਉਹਨਾਂ ਨੂੰ ਚੋਰੀ ਛੁਪੇ ਫਿਰ ਜਿਹੜਾ ਉਹ ਲਿਆਂਦਾ ਜਾ ਰਿਹਾ। ਉਹਦੇ ਵਿੱਚ ਸਾਡੀਆਂ ਜਿਹੜੀਆਂ ਮੰਗਾਂ ਸੀ, ਜਿਸ ਤਰ੍ਹਾਂ ਕਿ ਜਿਹੜਾ ਐਮ ਐਸ ਪੀ ਸੀ, ਉਹਦੇ ਤੌਰ 'ਤੇ ਹੀ ਸਾਡੀ ਹੁਣ ਜਿਹੜੀ ਮੰਗ ਹੈ ਕਿ ਤੁਸੀਂ ਇਹ ਜੋ ਕਿ ਮੋਦੀ ਜੀ ਸਰਕਾਰ ਜਿਹੜੀ ਚੱਲ ਰਹੀ ਆ, ਇਹਨਾਂ ਨੇ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਤੇ ਇੱਕ ਕਮੇਟੀ ਦੇ ਇਹ ਚੇਅਰਮੈਨ ਸਨ, ਤੇ ਉਸ ਟਾਈਮ ਤੇ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ ਦੇਸ਼ ਦੇ, ਤੇ ਉਸ ਟਾਈਮ ਤੇ ਇਹਨਾਂ ਨੇ ਇੱਕ ਪੱਤਰ ਲਿਖ ਕੇ ਦਿੱਤਾ ਸੀ ਕਿ ਐਮ ਐਸ ਪੀ ਜਿਹੜੀ ਆ, ਇਹ ਐਮ ਐਸ ਪੀ ਕਹਿਣ ਨਾਲ ਨਹੀਂ, ਇਹ ਕਾਗਜ਼ਾਂ 'ਚ ਹੀ ਆ, ਇਹ ਗਰੰਟੀ ਕਾਨੂੰਨ ਬਣਨਾ ਚਾਹੀਦਾ। ਇਹ ਮੋਦੀ ਇਹੀ ਗੱਲ ਕਹਿੰਦਾ ਸੀ ਜਦੋਂ ਗੁਜਰਾਤ ਦਾ ਮੁੱਖ ਮੰਤਰੀ ਸੀ, ਤੇ ਅੱਜ ਪ੍ਰਧਾਨ ਮੰਤਰੀ ਆ। ਸਾਡੀ ਮੰਗ ਇਹ ਆ ਕਿ ਐਮ ਐਸ ਪੀ ਜਿਹੜੀ ਆ, ਇਹਦਾ ਜਿਹੜਾ ਪਲੱਸ ਆਪਣਾ ਹੈਗਾ ਜਿਹੜਾ ਗਰੰਟੀ ਕਾਨੂੰਨ ਬਣਨਾ ਚਾਹੀਦਾ ਹਰ ਫਸਲ ਦੇ ਉੱਤੇ, ਜੋ ਵੀ ਫਸਲ ਪੈਦਾ ਹੁੰਦੀ ਆ ਉਹਨਾਂ ਸਾਰੀਆਂ ਫਸਲਾਂ ਦੇ ਉੱਤੇ ਜਿਹੜਾ ਉਹ ਹੁੰਦਾ। ਪਰ ਇਹ ਤਾਂ ਇੱਕ ਸਾਡੀ ਮੰਗ ਇਹ ਵੀ ਆ ਕਿ ਇਹ ਡਬਲਿਊ ਟੀ ਦੇ ਵਿੱਚੋਂ ਬਾਹਰ ਆਉਣ, ਕਿਉਂਕਿ ਡਬਲਿਊ ਟੀ ਦੇ ਵਿੱਚੋਂ ਜਿੰਨਾ ਚਿਰ ਇਹ ਬਾਹਰ ਨਹੀਂ ਆਉਂਦੇ, ਤੇ ਇਹ ਜਿਸ ਤਰ੍ਹਾਂ ਕਿ ਸਾਰਾ ਐਕਸਾਈਜ਼ ਡਿਊਟੀ ਜਿਹੜੀ ਖਤਮ ਹੋ ਰਹੀ ਆ, ਤੇ ਇਹ ਪੂਰੇ ਸੰਸਾਰ ਦੇ ਵਿੱਚ ਜਿਹੜਾ ਇਹ ਇੱਕੋ ਜਿਹਾ ਚੱਲੇਗਾ, ਜਿੱਥੇ ਮਰਜ਼ੀ ਕੋਈ ਜਾ ਕੇ ਉਸ ਆਪਣਾ ਸਮਾਨ। ਤੇ ਜਦੋਂ ਹੁਣ ਡੇਅਰੀ ਹੈ, ਡੇਅਰੀ ਫਾਰਮ ਜਿਹੜੇ ਜਿਨ੍ਹਾਂ ਦੇ ਲੋਕ ਨੇ ਉਹ ਵੀ ਖਤਮ ਹੋਣਗੇ। ਜਦੋਂ ਬਾਹਰੋਂ ਦੁੱਧ ਆਏਗਾ ਤੇ ਇੱਥੋਂ ਦੁੱਧ ਜਿਹੜਾ ਇਹ ਮਹਿੰਗੇ ਭਾਅ ਦਾ ਪੈਦਾ ਪੈਦਾ ਹੁੰਦਾ, ਤੇ ਬਾਹਰੋਂ ਜਿਹੜਾ ਉਹ ਸਸਤਾ ਆਉਂਦਾ, ਉਹਨਾਂ ਨੇ ਤੇ ਮਾਰਕੀਟ ਦੇ ਵਿੱਚ ਵੇਚਣਾ। ਸੋ ਇਸ ਕਰਕੇ ਇਹ ਜਿਹੜਾ ਇੱਕ ਕਰਜ਼ੇ ਮਾਫੀ ਦੀ ਵੀ ਆ, ਵੀ ਸਮੁੱਚੇ ਤੌਰ ਦੇ ਉੱਤੇ ਜੇ ਤੁਸੀਂ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਉਹ ਕਰਜ਼ਾ ਮਾਫ ਕਰ ਸਕਦੇ ਹੋ ਤੇ ਕਿਸਾਨਾਂ ਤੇ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਉਹ ਮਾਫ ਕਿਉਂ ਨਹੀਂ? ਇਹ ਕਰਜ਼ਾ ਮਾਫੀ ਦੀ ਵੀ ਗੱਲ ਹੈ। ਤੇ ਇਸੇ ਤਰ੍ਹਾਂ ਜਿਹੜਾ ਲਖੀਮਪੁਰ ਖੀਰੀ ਦਾ ਜਿਹੜਾ ਕੇਸ ਹੈ, ਉਹਦੇ ਵਿੱਚ ਅਜੇ ਟੈਣੀ ਨੇ ਅਜੇ ਤੱਕ ਅਸਤੀਫਾ ਨਹੀਂ ਦਿੱਤਾ, ਉਹ ਅਸਤੀਫਾ ਦੇਵੇ ਔਰ ਜਿਹੜੇ ਸਾਡੇ ਕਿਸਾਨ ਨਜਾਇਜ਼ ਤੌਰ ਤੇ ਜੇਲ੍ਹ 'ਚ ਬੰਦ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਇਹ ਇਨਸਾਫ ਦੀਆਂ ਜਿਹੜੀਆਂ ਗੱਲਾਂ ਨੇ, ਇਸ ਤਰ੍ਹਾਂ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਨੇ ਲੈ ਕੇ ਜਿਹਦਾ ਚੈਪ ਜਿਹੜਾ ਚਾਰਟ ਹੈ ਉਹ ਸਰਕਾਰ ਦੇ ਨਾਲ ਵੀ ਜਿਹੜੀ ਸਾਡੀ ਤਿੰਨ ਚਾਰ ਦਿਨ ਪਹਿਲਾਂ ਮੀਟਿੰਗ ਹੋਈ ਆ, ਉਹਦੇ ਵਿੱਚ ਵੀ ਜਿਹੜੀ ਸੀ ਪੁਆਇੰਟ ਟੂ ਪੁਆਇੰਟ ਉਹਨਾਂ ਨਾਲ ਬੈਠ ਕੇ ਜਿਹੜੀ ਗੱਲ ਹੋਈ ਆ ਔਰ ਉਹ ਮੰਨੇ ਵੀ ਨੇ ਵੀ ਇਹ ਗੱਲ ਜਿਹੜੀ ਆ ਇਹ ਬਿਲਕੁਲ ਠੀਕ ਹੈ ਤੇ ਸਰਕਾਰ
ਇੱਕ ਪਾਸੇ ਇੱਕ ਪਾਸੇ ਤੁਸੀਂ ਅੰਦੋਲਨ ਨੂੰ ਲਿਖਿਆ, ਦੂਸਰੇ ਪਾਸੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਵੀ ਆਉਣ ਵਾਲੀਆਂ ਨੇ। ਅੰਦੋਲਨ ਦੀ ਕੋਈ ਬੁਨਿਆਦ ਨਹੀਂ ਪਤਾ ਕਿਉਂਕਿ ਇਹ ਕਿੰਨਾ ਵੀ ਲੰਬਾ ਜਾ ਸਕਦਾ ਵੈ। ਤੇ ਕੀ ਲੱਗਦਾ ਹੈ ਕਿ ਸਰਕਾਰ ਦੀ ਇਸ ਵੇਲੇ ਕਿਸ ਤਰੀਕੇ ਦੀ ਮਨਸ਼ਾ ਰਹੇਗੀ ਕਿ ਅੰਦੋਲਨ ਨੂੰ ਰੋਕਿਆ ਜਾਵੇ ਜਾਂ ਅੰਦੋਲਨ ਕੀਤਾ ਹੀ ਨਾ ਜਾਣ ਦਿੱਤਾ ਜਾਵੇ? ਕੀ ਮੰਗਾਂ ਮੰਨੀਆਂ ਜਾਣ ਦਾ ਵੀ ਕੋਈ ਤੁਹਾਨੂੰ ਆਸ ਹੈ? ਕਿਉਂਕਿ ਜੇਕਰ ਚੋਣਾਂ ਤੋਂ ਪਹਿਲੇ ਇਸ ਤਰੀਕੇ ਦਾ ਵੱਡਾ ਅੰਦੋਲਨ ਹੁੰਦਾ ਤਾਂ ਉਹ ਵੀ ਸਰਕਾਰ ਦੇ ਲਈ ਇੱਕ ਚੈਲੰਜ ਬਣ ਕੇ ਸਾਹਮਣੇ ਆਉਂਦਾ।
ਸਾਡੇ ਦੋਵਾਂ ਹੱਥੀਂ ਲੱਡੂ ਆ। ਜੇ ਤਾਂ ਸਾਡੀਆਂ ਮੰਗਾਂ ਮੰਨੀਆਂ ਗਈਆਂ ਤੇ ਚੜ੍ਹਦੀ ਕਲਾ, ਤੇ ਜੇ ਸਾਡੇ ਤੇ ਤਸ਼ੱਦਦ ਤੇ ਜ਼ੁਲਮ ਕੀਤਾ ਤੇ ਫਿਰ ਇਹ ਜਿਹੜੀ ਪਾਰਟੀ ਆ, ਇਹ ਜਿਹੜੇ ਸਾਰੀ ਦੂਜੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ ਉਹਨਾਂ ਸਾਰਿਆਂ ਨੂੰ ਇੱਕ ਮੈਸੇਜ ਹੋਏਗਾ। ਇਹ ਜਿਹੜੀ ਲੜਾਈ ਆ ਸਾਡੀ ਆਰ ਪਾਰ ਦੀ ਐਤਕੀ ਲੜਾਈ ਆ। ਇਹ ਸਾਡਾ ਇਹ ਇਲੈਕਸ਼ਨ ਤੇ ਸਾਡਾ ਕੋਈ ਅਸਰ ਨਹੀਂ ਵੀ ਠੀਕ ਹੈ। ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਇਹਨਾਂ ਨੂੰ ਡਰ ਹੀ ਉਦੋਂ ਹੁੰਦਾ। ਅਸੀਂ ਇਹ ਚੋਣ ਹੀ ਇਸ ਟਾਈਮ ਤੇ ਇਸ ਕਰਕੇ ਕੀਤੀ ਆ ਕਿ ਦੋ ਹਜ਼ਾਰ ਜਿਹੜੀ ਚੌਵੀ ਦੀ ਇਲੈਕਸ਼ਨ ਆ, ਇਸ ਇਲੈਕਸ਼ਨ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਚੋਣ ਮੈਨੀਫੈਸਟੋ ਜਿਹੜੇ ਨੇ ਉਹ ਤਿਆਰ ਕਰਨੇ ਆ। ਔਰ ਇਹ ਸਰਕਾਰ ਉਹ ਆ ਜਿਹੜੇ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਇਹਨਾਂ ਨੇ ਕਿਹਾ ਸੀ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ ਇਨ ਬਿਨ ਲਾਗੂ ਕਰਾਂਗੇ, ਦਸ ਸਾਲ ਰਾਜ ਕਰ ਗਏ ਆ ਤੇ ਅਜੇ ਤੱਕ ਇਹਨਾਂ ਨੇ ਉਹ ਚਿੰਤਾ ਨਹੀਂ। ਇਸ ਕਰਕੇ ਅਸੀਂ ਇਹਨਾਂ ਨੂੰ ਇੱਕ ਸਬਕ ਸਿਖਾਉਣ ਵਾਸਤੇ, ਇੱਕ ਇਹਨਾਂ ਨੂੰ ਰਸਤਾ ਦਰਸਾਉਣ ਵਾਸਤੇ ਵੀ ਜਿਹੜਾ ਤੁਸੀਂ ਲੋਕਾਂ ਦੇ ਨਾਲ ਵਾਅਦੇ ਕਰਕੇ ਮੁੜ ਕੇ ਭੁੱਲ ਜਾਂਦੇ ਹੋ, ਇਸ ਵਾਰੀ ਉਹ ਗੱਲ ਜਿਹੜੀ ਆ ਨਹੀਂ ਹੋਏਗੀ। ਇਹ ਸੰਘਰਸ਼ ਸਾਡਾ ਕਿੰਨਾ ਚੱਲਦਾ ਕਿੰਨਾ ਨਹੀਂ ਚੱਲਦਾ ਇਹ ਸਮਾਂ ਦੱਸੇਗਾ।
ਅੰਦੋਲਨ ਸ਼ਾਂਤਮਈ ਤਰੀਕੇ ਨਾਲ ਕੀਤਾ ਜਾਣਾ?
ਇਸ 'ਚ ਸਾਨੂੰ ਕਹਿਣ ਦੀ ਲੋੜ ਹੈ, ਅਸੀਂ ਤੇਰਾਂ ਮਹੀਨੇ ਉੱਥੇ ਬੈਠ ਕੇ ਆਏ ਹਾਂ, ਸਰਕਾਰ ਨੇ ਕਿਹੜਾ ਹੱਥਕੰਡਾ ਜਿਹੜਾ ਨਹੀਂ ਅਪਣਾਇਆ, ਕਿੰਨੇ ਗੁੰਡੇ ਭੇਜੇ, ਇਹ ਸ਼ਰਮ ਆਉਂਦੀ ਸਾਨੂੰ ਗੱਲ ਕਰਦੇ ਹਾਂ। ਪਰ ਇਹ ਸਰਕਾਰ ਤਾਂ ਇੰਨੀ ਬੇਸ਼ਰਮ ਹੈ, ਇਹ ਰਾਜਨੀਤਿਕ ਲੋਕ ਇੰਨੇ ਬੇਸ਼ਰਮ ਨੇ ਕਿ ਇਹਨਾਂ ਨੇ ਨੌਜਵਾਨ ਬੱਚਿਆਂ ਨੂੰ ਉੱਥੇ ਭੇਜਿਆ ਔਰ ਤੁਹਾਡੇ ਸਾਹਮਣੇ ਅਸੀਂ ਉਹ ਲਿਆਂਦੀਆਂ। ਠੀਕ ਹੈ, ਅਸੀਂ ਪ੍ਰੈਸ ਦੇ ਸਾਹਮਣੇ ਨਹੀਂ ਲਿਆਂਦੇ, ਪਰ ਕਿਸ ਤਰ੍ਹਾਂ ਲਿਆਂਦੇ ਦੱਸਿਆ ਤਾਂ ਹੈ। ਔਰ ਜਿਹੜੇ ਲੋਕ ਸਾਡੇ ਦੇ ਉੱਤੇ ਹਮਲੇ ਕਰਨ ਵਾਸਤੇ ਆਉਂਦੇ ਸੀ, ਸਾਡੀਆਂ ਝੌਂਪੜੀਆਂ ਨੂੰ ਅੱਗਾਂ ਲਾਈਆਂ ਗਈਆਂ, ਸਾਡੇ ਕੀ ਕੁਛ ਹੋਇਆ, ਸਾਡੇ ਨੌਜਵਾਨਾਂ ਦੇ ਉੱਤੇ ਕਿਸ ਤਰ੍ਹਾਂ ਹੋਇਆ। ਸੋ ਅਸੀਂ ਸ਼ਾਂਤਮਈ ਰਹਿ ਸ਼ਾਂਤਮਈ ਰਹਿ ਕੇ ਅਸੀਂ ਸੰਘਰਸ਼ ਲੜਿਆ ਸੀ। ਹੁਣ ਵੀ ਸਾਡਾ ਜਿਹੜਾ ਸੰਘਰਸ਼ ਹੈ ਇਹ ਸ਼ਾਂਤਮਈ ਹੋਏਗਾ।
ਸੰਘਰਸ਼ ਬਾਰਡਰਾਂ ਤੇ ਹੀ ਲੜਿਆ ਜਾਏਗਾ ਜਾਂ ਦਿੱਲੀ ਪਹੁੰਚਣ ਦੀ ਤਿਆਰੀ ਕੀਤੀ ਜਾਏਗੀ? ਕਿਉਂਕਿ ਜਿਹੜੀ ਫੈਂਸਿੰਗ ਹੈ, ਜਿਸ ਤਰੀਕੇ ਨਾਲ ਤੁਸੀਂ ਵੀ ਜ਼ਿਕਰ ਕੀਤਾ ਕਿ ਅੱਠ ਅੱਠ ਫੁੱਟ ਦੀਵਾਰਾਂ, ਜਿਸ ਤਰੀਕੇ ਦਾ ਉੱਥੇ ਇੰਤਜ਼ਾਮ ਕੀਤੇ ਗਏ ਨੇ, ਕੰਡਿਆਲੀ ਤਾਰ ਲਗਾਈ ਗਈ ਹੈ, ਦਰਿਆ ਦੇ ਵਿੱਚ ਖਾਈਆਂ ਪੁੱਟੀਆਂ ਗਈਆਂ ਨੇ, ਇਸ ਤਰੀਕੇ ਦਾ ਜਿਹੜਾ ਬਾਰਡਰ ਹੈ ਉਹ ਦੋ ਮੁ ਦੁਸ਼ਮਣ ਮੁਲਕਾਂ ਦੇ ਵਿੱਚ ਵੀ ਇਸ ਤਰੀਕੇ ਦੀ ਜਿਹੜੀ ਹੈ ਫੈਂਸਿੰਗ ਦੇਖਣ ਨੂੰ ਨਹੀਂ ਮਿਲਦੀ, ਇਸ ਤਰੀਕੇ ਦੀ ਦੀਵਾਰਾਂ ਦੇਖਣ ਨੂੰ ਨਹੀਂ ਮਿਲਦੀਆਂ। ਪਰ ਦੇਸ਼ ਦੇ ਵਿੱਚ ਆਪਣੇ ਦੋ ਸੂਬਿਆਂ ਦੇ ਵਿੱਚ ਕਿਸਾਨਾਂ ਨੂੰ ਰੋਕਣ ਦੇ ਲਈ ਇਸ ਤਰੀਕੇ ਦੀ ਤਿਆਰੀ ਕੀ ਸਮਝਦੇ ਹੋ?
ਇਹ ਜਿਹੜੀ ਗੱਲ, ਜਿਹੜਾ ਕੰਮ ਉਹਨਾਂ ਨੇ ਕੀਤਾ ਨਾ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਤਾਰ ਫੈਂਸੀ ਕੀਤੀ ਆ, ਜਿਵੇਂ ਉਹਨਾਂ ਨੇ ਘੱਗਰ ਦਰਿਆ 'ਚ ਖਾਈਆਂ ਪੁੱਟੀਆਂ ਨੇ, ਜਿਵੇਂ ਉਹਨਾਂ ਨੇ ਅੱਠ ਅੱਠ ਫੁੱਟ ਦੀਆਂ ਚੌੜੀਆਂ ਕੰਕਰੀਟ ਦੀਆਂ ਦੀਵਾਰਾਂ, ਜਿਵੇਂ ਉਹਨਾਂ ਨੇ ਪੱਥਰ ਲਿਆ ਕੇ ਉੱਥੇ ਕਰੇਨਾਂ ਦੇ ਨਾਲ ਸੁੱਟੇ ਨੇ, ਜਿਵੇਂ ਉਹਨਾਂ ਨੇ ਤਾਰਾਂ, ਇੰਨੀ ਸਖਤ ਤਾਰ ਤਾਂ ਬਾਰਡਰ ਤੇ ਵੀ ਨਹੀਂ। ਇਹ ਜਿਹੜੀ ਕਰਤੂਤ ਕੇਂਦਰ ਸਰਕਾਰ ਤੇ ਇਹ ਜਿਹੜੀ ਹਰਿਆਣਾ ਸਰਕਾਰ ਨੇ ਕੀਤੀ ਆ ਨਾ, ਇਹ ਸਾਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ। ਇਹ ਤਾਂ ਜਿਹੜੀ ਚੀਜ਼ ਹੈ, ਇਹ ਤਾਂ ਪੂਰੇ ਦੁਨੀਆ ਦੇ ਵਿੱਚ ਇਹ ਸਰਕਾਰ ਦੀ ਅਕਲ ਦਾ ਜਨਾਜ਼ਾ ਨਿਕਲ ਗਿਆ। ਇਹ ਸਾਨੂੰ ਹੁਣ ਕਹਿਣ ਦੀ ਲੋੜ ਨਹੀਂ, ਇਹ ਤਾਂ ਦੁਨੀਆ ਜਿਹੜੀ ਆ ਇਹਨਾਂ ਨੂੰ ਲਾਹਨਤਾਂ ਪਾ ਰਹੀ ਆ। ਅਸੀਂ ਤੇ ਫਿਰ ਜਿਹੜੇ ਲੋਕ ਸਾਨੂੰ ਕਹਿੰਦੇ ਸੀ ਕਿ ਇਹ ਜੀ ਬਾਰਡਰ ਰੋਕਤੇ, ਇਹਨਾਂ ਨੇ ਸੜਕਾਂ ਰੋਕਤੀਆਂ ਨੇ, ਤੇ ਉਹ ਤੁਹਾਡੇ ਚੈਨਲ ਦੇ ਰਾਹੀਂ ਜਿਨ੍ਹਾਂ ਲੋਕਾਂ ਨੇ ਪਿਛਲੀ ਵਾਰੀ ਸੁਪਰੀਮ ਕੋਰਟ 'ਚ ਕੇਸ ਪਾਇਆ ਸੀ ਸਾਡੇ ਕਿਸਾਨਾਂ ਦੇ ਖਿਲਾਫ, ਭਈ ਆਹ ਜਿਹੜੇ ਕਿਸਾਨ ਨੇ ਇਹਨਾਂ ਨੇ ਸੜਕਾਂ ਰੋਕੀਆਂ ਨੇ, ਸਾਨੂੰ ਪਰੇਸ਼ਾਨੀ ਹੁੰਦੀ ਆ ਤੇ ਇਹਨਾਂ ਨੂੰ ਉਠਾਇਆ ਜਾਵੇ। ਅੱਜ ਪੰਜ ਦਿਨ ਹੋ ਗਿਆ, ਹਰਿਆਣਾ ਸਰਕਾਰ ਨੇ ਉਹ ਰੋਡ ਬੰਦ ਕਰਤੇ ਆ। ਉਹ ਕਿੱਥੇ ਕਿਹੜੀ ਬੁੱਕ ਹੁਣ ਕਿਹਦੀ ਬੁੱਕਲ 'ਚ ਬੈਠੇ ਨੇ? ਹੁਣ ਕਿਉਂ ਨਹੀਂ ਸੁਪਰੀਮ ਕੋਰਟ ਜਾਂਦੇ? ਹੁਣ ਕਿਉਂ ਨਹੀਂ ਕਹਿੰਦੇ ਕਿ ਹਰਿਆਣਾ ਸਰਕਾਰ ਨੇ ਸੜਕ ਰੋਕੀ ਆ ਤੇ ਕਿਉਂ ਰੋਕੀ ਆ? ਹੁਣ ਕੋਰਟ ਨਹੀਂ, ਹੁਣ ਕੋਰਟ ਦਾ ਰਸਤਾ ਨਹੀਂ ਦਿੰਦਾ ਉਹਨਾਂ ਨੂੰ। ਕੀ ਕਿਸਾਨਾਂ ਵਾਸਤੇ ਹੀ ਇਹ ਕਾਨੂੰਨ ਨੇ? ਅਸੀਂ ਇਹਨਾਂ ਨੂੰ ਦੱਸ ਦਿਆਂਗੇ, ਜਿਹੜੇ ਇਹਨਾਂ ਨੇ ਇਹ ਕੰਕਰੀਟ ਦੀਆਂ ਦੀਵਾਰਾਂ ਜੋ ਤਾਰ ਫੈਂਸੀ ਕੀਤੀ ਆ ਨਾ, ਇਹ ਦੁਨੀਆ ਲਾਹਨਤਾਂ ਪਾ ਰਹੀ ਆ ਤੇ ਅਜੇ ਪਾਵੇਗੀ।
ਕੀ ਟਕਰਾਵ ਦੀ ਸਥਿਤੀ ਉੱਥੇ ਪੈਦਾ ਹੋਏਗੀ ਜਾਂ ਕਿਸਾਨ ਉੱਥੇ ਹੀ ਬੈਠ ਜਾਣ?
ਅਸੀਂ ਦਿੱਲੀ ਜਾਣ ਦੀ ਕਾਲ ਦਿੱਤੀ ਆ, ਅਸੀਂ ਦਿੱਲੀ ਜਾਣਾ, ਅੱਗੋਂ ਸਾਨੂੰ ਨਹੀਂ ਜਾਂਦੇ। ਅੱਜ ਸਾਡੀ ਮੀਟਿੰਗ ਹੈ ਸਰਕਾਰ ਦੇ ਨਾਲ। ਮੈਂ ਤਾਂ ਤੁਹਾਡੇ ਰਾਹੀਂ ਇਹ ਕਹੂੰਗਾ ਕਿ ਉਹਦੇ ਵਿੱਚੋਂ ਅਕਲ ਤੋਂ ਕੰਮ ਲੈਣ ਤੇ ਸਾਡੀ ਪਰਖ ਨਾ ਕਰਨ। ਸਾਨੂੰ ਇੱਥੇ ਬੜੇ ਬੜੇ ਪਰਖ ਚੁੱਕੇ ਨੇ, ਬਹੁਤ ਲੋਕਾਂ ਨੇ ਪਰਖਿਆ। ਇੱਥੇ ਸਿਰਾਂ ਦੀ ਕੀਮਤ ਪਾਈ ਗਈ ਸੀ ਦਸ ਦਸ ਰੁਪਏ। ਉਸ ਟਾਈਮ ਤੇ ਸਿੱਖ ਦੀ ਸਿਰ ਦੀ ਕੀਮਤ ਰੱਖੀ ਗਈ ਸੀ, ਜਦੋਂ ਦਸ ਰੁਪਏ ਦੀ ਕੋਈ ਵੈਲਿਊ ਸੀ, ਇੱਕ ਪੈਸੇ ਦੀ ਵੈਲਿਊ ਹੁੰਦੀ ਸੀ, ਠੀਕ ਹੈ। ਤੇ ਉਸ ਟਾਈਮ ਦੇ ਉੱਤੇ ਵੀ ਇਹ ਨਹੀਂ ਮੁੱਕੇ। ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਕੀ ਕੁਝ ਹੋਇਆ। ਭਾਈ ਮਨੀ ਸਿੰਘ ਵਾਸਤੇ ਜਿਹੜਾ ਸੀ ਇਹ ਕਿਹਾ ਗਿਆ ਕਿ ਇਹਦਾ ਅੰਗ ਅੰਗ ਕੱਟਿਆ ਜਾਵੇਗਾ, ਤੇ ਜਦੋਂ ਜਲਾਦ ਗੁੱਟ ਤੋਂ ਲੱਗਾ ਵੱਢਣ ਤੇ ਭਾਈ ਸਾਹਿਬ ਨੇ ਕੀ ਕਿਹਾ? ਉਹਨੇ ਆਖਿਆ, ਜਲਾਦਾ, ਤੈਨੂੰ ਤੇਰੇ ਆਕੇ ਦਾ ਜਿਹੜਾ ਹੁਕਮ ਹੈ ਉਹ ਕਿਉਂ ਨਹੀਂ ਮੰਨਦਾ ਤੂੰ? ਤੈਨੂੰ ਅੰਗ ਅੰਗ ਕੱਟਣ ਦਾ ਹੁਕਮ ਹੈ। ਅਸੀਂ ਯਾਰ ਉਹਨਾਂ ਦੇ ਵਾਰਸ ਹਾਂ, ਕਮਾਲ ਹੋ ਗਈ ਹੈ, ਇਹ ਸਾਨੂੰ ਕੰਕਰੀਟ ਦੀਆਂ ਦੀਵਾਰਾਂ ਕੀ ਕਰ ਲੈਣਗੀਆਂ? ਪਰ ਫਿਰ ਵੀ ਅਸੀਂ ਸੰਘਰਸ਼ ਸ਼ਾਂਤਮਈ ਆ ਸਾਡਾ। ਅੱਜ ਸਰਕਾਰ ਦੇ ਨਾਲ ਮੀਟਿੰਗ ਆ, ਕੀ ਮੀਟਿੰਗ ਦੇ ਵਿੱਚ ਸਿੱਟਾ ਨਿਕਲਦਾ, ਕੀ ਰਿਜ਼ਲਟ ਨਿਕਲਦਾ, ਉਸ ਤੋਂ ਬਾਅਦ ਸਾਡੀਆਂ ਦੋਵਾਂ ਫੋਰਮਾਂ ਦੀ ਮੀਟਿੰਗ ਹੋਵੇਗੀ, ਦੋਵੇਂ ਫੋਰਮਾਂ ਦੇ ਆਗੂ ਮੀਟਿੰਗ ਕਰਕੇ ਅਗਲਾ ਜਿਹੜਾ ਉਹ ਫੈਸਲਾ ਕਰਨਗੇ। ਪਰ ਸਾਡਾ ਬਿਲਕੁਲ ਜੀ ਬਿਲਕੁਲ ਇੱਕ ਮਿਸਾਲ ਆ ਕਿਤੇ ਜੇ ਉਹ ਮਿਸਾਲਾਂ ਦੇਣ ਲੱਗੀ ਤਾਂ ਕੋਈ ਗੱਲ ਹੈ ਕੋਈ? ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਨੀਹਾਂ 'ਚ ਚਿਣਿਆ ਜਾ ਰਿਹਾ ਤੇ ਦੀਵਾਰ ਜਿਹੜੀ ਆ, ਇੱਟ ਜਿਹੜੀ ਆ ਬਾਹਰ ਨੂੰ ਆਉਣ ਲੱਗ ਗਈ ਆ, ਤੇ ਇੱਟ ਨਹੀਂ ਭੰਨੀ, ਗੋਡਾ ਛਿੱਲਿਆ।
ਅੰਗ ਛਿੱਲੇ ਗਏ ਸਾਹਿਬਜ਼ਾਦਿਆਂ ਦੇ, ਅਸੀਂ ਯਾਰ ਉਹਨਾਂ ਦੇ ਵਾਰਸ ਹਾਂ, ਇਹ ਸਾਨੂੰ ਕੰਕਰੀਟ ਦੀਆਂ ਦੀਵਾਰਾਂ ਕੀ ਕਰਨੀਆਂ? ਉਹ ਦੀਵਾਰਾਂ 'ਚ ਤੇ ਅਸੀਂ ਚਿਣੇ ਹੋਏ ਹਾਂ, ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੂੰ ਦੀਵਾਰਾਂ 'ਚ ਚਿਣਤਾ, ਇਹ ਦੀਵਾਰਾਂ ਕੱਢ ਕੇ ਸਾਨੂੰ ਰੋਕ ਦੇਣਗੇ? ਨਹੀਂ ਰੋਕਾਂਗੇ।
ਠੀਕ ਹੈ, ਹੌਸਲੇ ਕਾਫੀ ਜਿਹੜੇ ਬੁਲੰਦ ਨੇ ਕਿਸਾਨਾਂ ਦੇ। ਬਲਦੇਵ ਸਿੰਘ ਸਿਰਸਾ ਖਾਸ ਤੌਰ ਤੇ ਸਰਕਾਰ ਨੂੰ ਜਿਹੜਾ ਚੈਲੰਜ ਕਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਜਿਸ ਤਰੀਕੇ ਦੀ ਇੰਤਜ਼ਾਮ ਹੈ ਕਰਨਾ ਚਾਹੁੰਦੀ ਹੈ, ਕਰ ਲਵੇ, ਪਰ ਜਿਹੜੇ ਕਿਸਾਨ ਨੇ ਉਹਨਾਂ ਨੇ ਦਿੱਲੀ ਜਾਣ ਦੀ ਕਾਲ ਦਿੱਤੀ ਹੈ, ਤਾਂ ਕਿਸੇ ਵੀ ਕੀਮਤ ਦੇ ਵਿੱਚ ਉਹ ਆਪਣੀ ਆਵਾਜ਼ ਨੂੰ, ਆਪਣੀ ਮੰਗਾਂ ਨੂੰ ਲੈ ਕੇ ਦਿੱਲੀ ਦੇ ਵਿੱਚ ਜਾ ਕੇ ਪ੍ਰਦਰਸ਼ਨ ਕਰਨ ਦੀ ਪੂਰੀ ਕੋਸ਼ਿਸ਼ ਕਰਨਗੇ। ਪਰ ਉਸ ਤੋਂ ਪਹਿਲੇ ਅੱਜ ਚੰਡੀਗੜ੍ਹ ਦੇ ਵਿੱਚ ਜਿਹੜੀ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਮੀਟਿੰਗ ਹੈ, ਉਹ ਮੀਟਿੰਗ ਤੋਂ ਬਾਅਦ ਜਿਹੜੀ ਸਾਰੀ ਤਸਵੀਰ ਹੈ ਉਹ ਸਾਫ਼ ਹੋਏਗੀ ਕਿ ਜਿਹੜਾ ਕੱਲ੍ਹ ਦਾ ਅੰਦੋਲਨ ਹੈ ਉਹ ਕਿਸ ਤਰੀਕੇ ਨਾਲ ਰਹਿਣ ਵਾਲਾ। ਪਰ ਉਸ ਤੋਂ ਪਹਿਲੇ ਕਿਸਾਨਾਂ ਦੀ ਜਿਹੜੀ ਤਿਆਰੀ ਹੈ ਉਹ ਆਪਣੇ ਆਪ ਦੇ ਵਿੱਚ ਮੁਕੰਮਲ ਹੈ, ਉਹ ਕਰ ਲਈ ਗਈ ਹੈ। ਕੈਮਰਾਮੈਨ ਮਾਨਵ ਦੇ ਨਾਲ ਮੋਹਿਤ ਤਲਵਾਰ ਦਾ summer news ਅੰਮ੍ਰਿਤਸਰ।